ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਮੈਂ ਰੈਡੀ ਹੋ ਰਹੀ ਸੀਗੀ ਆਪਣੇ ਸਟੋਰ ਤੇ ਜਾਣ ਦੇ ਲਈ, ਜਿੱਥੇ ਕਿ ਮੈਂ ਜੌਬ ਕਰਦੀ ਹਾਂ। ਅੱਜ ਤੁਹਾਨੂੰ ਮੈਂ ਆਪਦਾ ਸਟੋਰ ਦਿਖਾਉਂਗੀ ਜਿੱਥੇ ਮੈਂ ਵਰਕ ਕਰਦੀ ਹਾਂ। ਆਪਾਂ ਸਭ ਤੋਂ ਪਹਿਲਾਂ ਲਗਾਈ ਸੈਲਫੀ ਸਟਿਕ, ਉਦੋਂ ਬਾਅਦ ਆਪਾਂ ਨੇ ਆਪਣੇ ਜੂੰਡੇ ਵਾਹ ਲਏ ਸੀਗੇ। ਦੇਖੋ, ਮੈਂ ਆਪਦੀਆਂ ਫੁੱਲਝੜੀਆਂ ਦਿਖਾ ਰਹੀ ਹਾਂ ਤੁਹਾਨੂੰ। ਉਸ ਤੋਂ ਬਾਅਦ ਮੈਂ ਕੀਤੀਆਂ ਆਪਦੇ ਪੁੱਤ ਨਾਲ ਹਾਸੀਆਂ ਖੇਡੀਆਂ ਥੋੜ੍ਹੀਆਂ ਜਿਹੀਆਂ ਗੋਲੂ ਮੋਲੂ ਜਿਹੇ ਦੇ ਨਾਲ। ਇਹ ਬਹੁਤ ਪਿਆਰਾ ਹੈਗਾ, ਕਿਊਟ ਜਿਹਾ ਪੁੱਤ ਹੈਗਾ ਮੇਰਾ। ਉਸ ਤੋਂ ਬਾਅਦ ਚੱਕੀ ਆਪਾਂ ਨੇ ਸਕੂਟਰੀ ਤੇ ਖਿੱਚਤੀ ਸਟੋਰ ਵੱਲ ਨੂੰ ਤੇ ਆਪਾਂ ਰਸਤੇ 'ਚ ਹੀ ਜਾ ਰਹੇ ਸੀ। ਉਸ ਤੋਂ ਬਾਅਦ ਪਹੁੰਚ ਗਏ ਆਪਾਂ ਬਲੂ ਪੈਰਟ ਦੇ ਵਿੱਚ, ਜਿੱਥੇ ਕਿ 70% ਆਫ ਲੱਗਿਆ ਹੋਇਆ ਹੈਗਾ। ਅੱਜ ਮੈਂ ਤੁਹਾਨੂੰ ਸਾਰਾ ਸਟੋਰ ਦਿਖਾਉਂਗੀ ਆਪਦਾ, ਜਿੱਥੇ ਮੈਂ ਵਰਕ ਕਰਦੀ ਹੈਗੀ, ਤੇ ਉੱਥੋਂ ਦੇ ਫੁੱਟਵੇਅਰ ਦੀ ਵੀ ਦਿਖਾਉਂਗੀ ਇਕੱਲਾ ਇਕੱਲਾ। ਸਭ ਤੋਂ ਪਹਿਲਾਂ ਆਪਾਂ ਆਏ ਫਰੰਟ ਦੇ ਵਿੱਚ, ਜਿੱਥੇ ਕਿ ਪਾਰਟੀ ਵੇਅਰ ਫੁੱਟਵੇਅਰ ਲੱਗੇ ਹੋਏ ਨੇਗੇ। ਤੁਹਾਨੂੰ ਦਿਖਾਉਣੀ ਆ ਮੈਂ ਆਪਣਾ ਪਾਰਟੀ ਵੇਅਰ ਫੁੱਟਵੇਅਰ। ਦੇਖੋ ਕਿੰਨੇ ਵਧੀਆ ਨੇ। ਇਹਦੇ ਵਿੱਚ 6 ਕਲਰ ਨੇਗੇ। ਇਹਦੇ ਉੱਤੇ 20 ਆਫ ਹੈਗਾ। ਦੋ ਤਿੰਨ ਕਲਰ ਇਹਦੇ ਪਾਰਟੀ ਵੇਅਰ ਨੇ, ਬਾਕੀ ਰੈਗੂਲਰ ਵੀਅਰ ਵੀ ਆਪਾਂ ਪਾ ਸਕਦੇ ਹਾਂ, ਕੋਈ ਐਡੀ ਵੱਡੀ ਗੱਲ ਵੀ ਹੈ ਨਹੀਂ ਗੀ। ਵੈਸੇ ਪੂਰਾ ਪੈਰ ਕਵਰ ਕਰਦਾ, 20 ਆਫ ਹੈ ਇਹਦੇ ਉੱਤੇ। ਤੇ ਬਾਕੀ ਆਪਾਂ ਹੋਰ ਵੀ ਦਿਖਾ ਰਹੇ ਹਾਂਗੇ ਤੁਹਾਨੂੰ। ਦੇਖੋ, ਅੰਗੂਠਾ ਚੱਪਲ ਵਗੈਰਾ ਤੇ ਸਲੀਪਰ ਵਗੈਰਾ ਵੀ ਪਏ ਨੇ ਆਪਣੇ ਕੋਲੇ। ਤੇ ਇਹ ਜ਼ਿਆਦਾ ਕੰਫਰਟੇਬਲ ਜਿਹੜਾ ਸੈਂਡਲ ਮੈਂ ਤੁਹਾਨੂੰ ਦਿਖਾ ਰਹੀ ਹਾਂ, ਇਹਦਾ ਪ੍ਰਾਈਜ਼ ਵੀ ਠੀਕ ਹੀ ਹੈਗਾ, ਲੈਸ ਹੋ ਕੇ ਬਸ 1440 ਤੱਕ ਹੀ ਪਊਗਾ। ਤੇ ਬਾਕੀ ਆਪਣੇ ਕੋਲੇ ਚੱਪਲ ਵਗੈਰਾ ਵੀ ਹੈਗੀ ਹੈ ਹੀਲ ਵਾਲੀ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਏ ਉੱਪਰ ਸੈਂਡਲ ਲੱਗੇ ਹੋਏ ਨੇ ਪੂਰੀ ਡਿਸਪਲੇ ਦੇ ਵਿੱਚ। ਚੱਪਲਾਂ ਵਗੈਰਾ ਵੀ ਹੈਗੀਆਂ ਨੇ ਪਾਰਟੀ ਵੇਅਰ। ਜਿਹਦੇ ਪੈਰ ਦਰਦ ਕਰਦੇ ਨੇਗੇ, ਉਹਦੇ ਲਈ ਡਾਕਟਰ ਸੋਲ ਦਿੱਤਾ ਹੋਇਆ ਹੈਗਾ ਉਹਦੇ ਵਿੱਚ, ਪੂਰਾ ਕੰਫਰਟੇਬਲ ਹੈ ਜਿਹੜਾ ਕਿ। ਤੇ ਜਿਹੜਾ ਇਹਦੇ ਉੱਪਰ ਵਰਕ ਕੀਤਾ ਹੋਇਆ ਹੈਗਾ, ਉਹ ਵੀ ਪੂਰਾ ਵਧੀਆ ਹੈਗਾ। ਇੱਦਾਂ ਨਹੀਂ ਹੈਗਾ ਵੀ ਕੋਈ ਵੀ ਕੰਪਲੇਂਟ ਵਗੈਰਾ ਆ ਜਾਊਗੀ, ਕਿਉਂਕਿ ਆਪਣੇ ਕੋਲ 3 ਮੰਥ ਦੀ ਵਾਰੰਟੀ ਹੁੰਦੀ ਹੈਗੀ, ਰਿਪੇਅਰ ਵਗੈਰਾ ਹੋ ਜਾਂਦਾ ਗਾ ਪੀਸ ਜੇ ਕਰਵਾਉਣਾ ਹੁੰਦਾ ਕਿਸੇ ਨੇ। ਤੇ ਬਾਕੀ ਆਪਣੇ ਕੋਲੇ ਲੈਦਰ ਦੇ ਵਿੱਚ ਵੀ ਹੈਗੇ ਨੇ ਕੁਛ ਕੁ ਆਰਟੀਕਲ, ਜਿਹੜੇ ਕਿ ਬਹੁਤ ਵਧੀਆ ਹੈਗਾ। ਬਾਕੀ ਪੋਲਿਸ਼ ਵਗੈਰਾ ਵੀ ਕਰ ਸਕਦੇ ਹਾਂ ਇਹਨਾਂ ਨੂੰ ਤਾਂ ਆਪਾਂ। ਤੇ ਆਪਣੇ ਕੋਲ ਆ ਗਈ ਹੁਣ ਬੈਕ ਓਪਨ ਦੇ ਵਿੱਚ ਜੁੱਤੀ, ਜਿਹੜੀ ਕਿ ਬਹੁਤ ਜ਼ਿਆਦਾ ਵਰਕ ਵਾਲੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕੰਫਰਟੇਬਲ ਵੀ ਹੈਗੀ ਹੈਗੀ। ਕਸਟਮਰ ਬਹੁਤ ਡਿਮਾਂਡ ਕਰਦਾ ਇਹ ਜੁੱਤੀ ਦੀ, ਕਿਉਂਕਿ ਵੈਸੇ ਵੀ ਇਹ ਕੰਫਰਟੇਬਲ ਵੀ ਹੈਗੀ ਹੈ, ਕਿੰਨੇ ਲਾਈਟ ਵੇਟ ਨੇ, ਇਹਦੀ ਕੋਈ ਜ਼ਿਆਦਾ ਹੀਲ ਵੀ ਹੈ ਨਹੀਂ ਗੀ। ਤੇ ਇੱਧਰ ਆ ਗਈ ਆਪਣੇ ਕੋਲੇ ਪੰਜਾਬੀ ਜੁੱਤੀ, ਜਿਹੜੀ ਕਿ ਪੂਰੇ ਵਰਕ ਦੇ ਵਿੱਚ ਹੈਗੀ, ਹੱਥੀਂ ਕੀਤਾ ਹੋਇਆ ਸਾਰਾ ਵਰਕ। ਤੇ ਇਹਦੇ ਵਿੱਚ ਜਿਹੜਾ ਸੋਲ ਦਿੱਤਾ ਹੋਇਆ, ਉਹ ਤਾਂ ਇੰਨਾ ਜ਼ਿਆਦਾ ਕੰਫਰਟੇਬਲ ਹੈ ਕਿ ਪੈਰ ਬਿਲਕੁਲ ਵੀ ਦਰਦ ਨਹੀਂ ਕਰਦਾ ਹੈਗਾ ਇਹਦੇ ਨਾਲ। ਤੇ ਆਪਣੇ ਲੱਗੇ ਹੋਏ ਨੇ ਸਾਰਿਆਂ ਜੁੱਤੀਆਂ ਦੇ ਉੱਤੇ ਸੰਤ ਵਾਲੇ ਸਟੀਕਰ, ਜਿਹੜਾ ਕਿ 50 ਸਾਲ ਪੁਰਾਣਾ ਬ੍ਰਾਂਡ ਹੈਗਾ ਪੂਰਾ।
ਤੇ ਇੱਧਰ ਆ ਗਈਆਂ ਆਪਣੇ ਕੋਲੇ ਹਜ਼ਾਰ ਹਜ਼ਾਰ ਵਾਲੀਆਂ ਜੁੱਤੀਆਂ, ਜਿਹੜੀਆਂ ਕਿ ਫਲੈਟ 1000 ਦਾ ਡਿਸਕਾਊਂਟ ਲੱਗਿਆ ਹੋਇਆ ਹੈਗਾ ਆਪਣੇ ਕੋਲੇ। ਤੇ ਇੱਧਰ ਆ ਗਈ ਆਪਣੀ ਬੈਲੀ, ਜਿਹੜੀ ਕਿ ਪੈਨਸਲ ਹੀਲ ਹੈਗੀ, ਬਹੁਤ ਜ਼ਿਆਦਾ ਕੰਫਰਟੇਬਲ ਹੈ, ਲਾਈਟ weight ਵੀ ਹੈਗੀ ਹੈਗੀ। ਪਹਿਲਾਂ 1600 ਦੀ ਸੀ, ਹੁਣ ਆਪਾਂ ਨੇ ਸਾਰੀ ਫਲੈਟ 1000 ਲਾਤੀ ਗੀ, ਤੇ ਤਾਂ ਜੋ ਵੀ ਮਤਲਬ ਜਿਹੜੇ ਕੱਟ ਪੀਸ ਨੇ ਉਹ ਸਾਰੇ ਸੇਲ ਹੋ ਜਾਣ। ਤੇ ਇੱਧਰ ਵੀ ਆਪਣੇ ਕੋਲ ਸਾਰੀ ਜੁੱਤੀ ਵਗੈਰਾ, ਚੱਪਲ ਵਗੈਰਾ ਕੰਫਰਟੇਬਲ ਦੇ ਵਿੱਚ ਆ ਪ੍ਰੋਪਰ ਸਾਰਾ, ਤੁਸੀਂ ਦੇਖ ਸਕਦੇ ਹੋਗੇ, ਇੰਨੇ ਜ਼ਿਆਦਾ ਵਧੀਆ ਪੀਸ ਨੇ। ਇੱਧਰ ਆ ਗਈ ਆਪਣੇ ਕੋਲੇ ਸ਼ੂਜ਼। ਹੁਣ ਵਿੰਟਰ ਆ ਰਿਹਾ ਹੈਗਾ ਤੇ ਸ਼ੂਜ਼ ਦਾ ਵੈਸੇ ਸਾਡੇ ਕੋਲ ਇੰਨੀ ਵੈਰਾਈਟੀ ਹੈ ਨਹੀਂ ਗੀ, ਬਾਕੀ ਹੋਰ ਬਹੁਤ ਜ਼ਿਆਦਾ ਵੈਰਾਈਟੀ ਹੈਗੀ। ਵੈਸੇ ਵੀ ਠੀਕ ਠੀਕ ਆਰਟੀਕਲ, ਵੈਰਾਈਟੀ ਬਹੁਤ ਜ਼ਿਆਦਾ ਵਧੀਆ ਹੈਗੀ। ਤੇ ਆਪਣੇ ਕੋਲੇ ਹੁਣ ਇੱਧਰ ਆ ਗਏ ਲੈਦਰ ਜੈਂਟਸ ਦੇ ਵਿੱਚ, ਤੇ ਇਹ ਵੀ ਪ੍ਰੋਪਰ ਹਜ਼ਾਰ ਹਜ਼ਾਰ ਦੇ ਲੱਗੇ ਹੋਏ ਨੇਗੇ। ਬਹੁਤ ਜ਼ਿਆਦਾ ਵਧੀਆ ਵਧੀਆ ਆਰਟੀਕਲ ਨੇ। ਆਹ ਪੀਸ ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਹੈਗਾ, ਵੈਸੇ ਡਿਸਕਾਊਂਟ 'ਚ ਹੈਗਾ। ਤੇ ਇਹਦੀ ਤੁਸੀਂ ਫਿਨਿਸ਼ਿੰਗ ਵਗੈਰਾ ਦੇਖ ਸਕਦੇ ਹੋ, ਇੰਨੀ ਜ਼ਿਆਦਾ ਵਧੀਆ ਨਾ। ਤੇ ਬਾਕੀ 1000 ਰੁਪਏ 'ਚ ਅੱਜ ਕੱਲ੍ਹ ਆਉਂਦਾ ਵੀ ਕੀ ਹੈਗਾ। ਦੇਖੋ, ਲੈਦਰ 'ਚ ਪ੍ਰੋਪਰ ਲੱਗੇ ਹੋਏ ਨੇਗੇ। ਤੇ ਇੱਧਰ ਆ ਗਿਆ ਆਪਣੇ ਕੋਲੇ 50% ਡਿਸਕਾਊਂਟ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਆਰਟੀਕਲ ਸਾਰੇ, ਜਿਹੜੇ ਕਿ 50 ਦੇ ਵਿੱਚ ਆਪਾਂ ਨੇ ਲਾ ਰੱਖੇ ਨੇ ਹੁਣ ਸਾਰੇ। ਤੇ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਵੁਡਨ ਸੋਲ ਵੀ ਜਿਹੜੇ 50 ਦੇ ਵਿੱਚ ਹੀ ਲੱਗੇ ਹੋਏ ਨੇਗੇ। ਇੱਧਰ ਆ ਗਿਆ ਆਪਣੇ ਕੋਲੇ 20 ਆਫ, ਇਹ ਵੀ ਲੈਦਰ, ਪਿਓਰ ਲੈਦਰ ਹੈ ਪ੍ਰੋਪਰ। ਤੇ ਨੀਚੇ ਆ ਗਿਆ ਆਪਣੇ ਕੋਲੇ ਪਾਰਟੀ ਵੀਅਰ ਸ਼ਾਈਨਿੰਗ ਵਾਲੇ ਨੇ, ਜਿਹੜੇ ਕਿ ਮਤਲਬ ਪਾਰਟੀ ਵੀਅਰ ਹੀ ਸੇਲ ਹੁੰਦੇ ਨੇ ਜ਼ਿਆਦਾਤਰ, ਤੇ ਕੋਟ ਪੈਂਟ ਨਾਲ ਹੀ ਲੈ ਕੇ ਜਾਂਦੇ ਨੇ ਕਸਟਮਰ। ਬਾਕੀ ਆਪਾਂ ਇੱਦਾਂ ਗਾ ਵੀ ਲੈਦਰ ਵਾਲੇ ਹੁੰਦੇ ਨੇ ਜਿਹੜੇ, ਉਹ ਆਪਾਂ ਡੇਲੀ ਯੂਜ਼ ਦੇ ਵਿੱਚ ਵੀ ਯੂਜ਼ ਕਰ ਸਕਦੇ ਹੈਗੇ। ਇੱਧਰ ਆਪਣੇ ਕੋਲੇ ਸਾਰੇ ਲੇਸਿਸ ਵਾਲੇ ਲੱਗੇ ਹੋਏ ਨੇਗੇ ਫੁੱਟਵੇਅਰ, ਤੁਸੀਂ ਉੱਪਰ ਦੇਖ ਸਕਦੇ ਹੋਗੇ, ਹਾਈ ਨੈਕ ਦੇ ਵਿੱਚ ਵੀ ਲੱਗੇ ਹੋਏ ਹੈਗੇ। ਇਹ ਆਪਣੇ ਕੋਲੇ ਸਾਰਿਆਂ ਨੂੰ ਵੱਧ ਪ੍ਰਾਈਜ਼। ਇਹ ਹੈ ਵੁੱਡਲੈਂਡ ਦਾ ਸ਼ੂਜ਼, ਬਹੁਤ ਹੀ ਹੈਵੀ ਹੈ ਇਹ ਵੈਸੇ ਸ਼ੂਜ਼। ਬਾਕੀ ਕਸਟਮਰ ਦੀ ਡਿਮਾਂਡ ਬਹੁਤ ਹੁੰਦੀ ਹੈ ਇਹ ਪੀਸ ਨੂੰ ਲੈ ਕੇ। ਬਾਕੀ ਮੈਨੂੰ ਤਾਂ ਇੰਨਾ ਪਤਾ ਵੀ ਨਹੀਂ ਹੈਗਾ ਜੈਂਟਸ ਬਾਰੇ। ਤੇ ਇਹ ਆਪਣੇ ਕੋਲੇ ਹਾਈ ਨੈਕ ਲੈਦਰ ਦੇ ਵਿੱਚ, ਇਹ ਹੈਗੀ ਆਪਣੇ ਕੋਲੇ ਵੈਲਵਟ ਦੇ ਵਿੱਚ, ਬਹੁਤ ਹੀ ਜ਼ਿਆਦਾ ਵਧੀਆ ਇਹਦੀ ਕੁਆਲਿਟੀ ਤਾਂ। ਤੇ ਬਾਕੀ ਆਪਣੇ ਕੋਲੇ ਇੱਧਰ ਆ ਗਏ ਬੈਡਰੂਮ ਸਲੀਪਰ, ਜਿਹੜੇ ਕਿ ਬਹੁਤ ਜ਼ਿਆਦਾ ਕੰਫਰਟੇਬਲ 'ਚ ਨੇਗੇ। ਤੇ ਇਹ ਆਪਣੇ ਕੋਲੇ ਆ ਗਏ ਜੈਂਟਸ ਸਲੀਪਰ ਵਗੈਰਾ, ਚੱਪਲ ਵਗੈਰਾ, ਇਹ ਵੀ ਵੈਸੇ 1000 ਰੁਪਏ 'ਚ ਹੀ ਹੈਗਾ। ਇੱਧਰ ਆ ਗਈ ਆਪਣੇ ਕੋਲੇ ਪ੍ਰੋ ਕੰਪਨੀ ਦੀ ਆਪਣੇ ਕੋਲੇ ਆ ਗਈ ਪੋਲਿਸ਼, ਜਿਹੜੀ ਕਿ 249 ਰੁਪਏ ਦੀ ਪਵੇਗੀ। ਬੁਰਸ਼ ਵਗੈਰਾ ਸਭ ਕੁਛ ਹੈਗਾ। ਇਹ ਆਪਣੇ ਕੋਲੇ ਆ ਗਏ ਹਾਈ ਨੈਕ ਲੇਡੀਜ਼, ਜਿਹੜੇ ਕਿ 50 ਡਿਸਕਾਊਂਟ ਦੇ ਉੱਤੇ ਲੱਗੇ ਹੋਏ ਨੇਗੇ।
ਬਹੁਤ ਹੀ ਜ਼ਿਆਦਾ ਵਧੀਆ। ਬਾਕੀ ਉਹੀ ਸਾਰੇ ਪਾਰਟੀ ਵੀਅਰ ਸੈਂਡਲ ਵਗੈਰਾ ਜਿਹੜੇ 1000 'ਚ ਨੇਗੇ। ਹੁਣ ਤੁਹਾਨੂੰ ਮੈਂ ਦਿਖਾਉਣ ਜਾ ਰਹੀ ਹਾਂ ਸਟਾਕ ਰੂਮ, ਜਿਹੜਾ ਕਿ ਬਹੁਤ ਜ਼ਿਆਦਾ ਛੋਟਾ ਹੈਗਾ। ਬਾਕੀ ਮਾਲ ਬਹੁਤ ਜ਼ਿਆਦਾ ਹੈਗਾ ਇੰਨੀ ਜਗ੍ਹਾ ਦੇ ਵਿੱਚ। ਸਾਰੇ ਆਰਟੀਕਲ ਜਿਹੜੇ ਜੋ ਬਾਕਸ ਨੇ, ਉਹ ਸਾਰੇ ਅਸੀਂ ਇੱਥੇ ਰੱਖੇ ਹੋਏ ਨੇ ਪ੍ਰੋਪਰ। ਇਹ ਸੀ ਸਾਡਾ ਸਟਾਕ ਰੂਮ। ਇਹ ਨੇ ਸਾਡੇ ਸਰ ਤਾਰਾ ਬੱਟ, ਜਿਹੜੇ ਕਿ ਸਾਡੇ ਮੈਨੇਜਰ ਨੇਗੇ, ਬਹੁਤ ਹੀ ਜ਼ਿਆਦਾ ਵਧੀਆ ਨੇਗੇ। ਇਹ ਹੈ ਸਾਡੇ ਸਟੋਰ ਦਾ ਇੱਕ ਸੇਲਜ਼ਮੈਨ, ਜਿਹਦਾ ਨਾਮ ਆ ਕਿਸ਼ੋਰ ਬੱਟ। ਇਹ ਵੀ ਬਹੁਤ ਵਧੀਆ ਨੇਚਰ ਦਾ। ਇਹ ਹੈ ਸਾਡਾ ਇੱਕ ਸੇਲਜ਼ਮੈਨ ਹੋਰ, ਜਿਹਦਾ ਨਾਮ ਕੀ ਹੈ ਰਵੀ। ਤੇ ਸਰ ਨਾਲ ਵੀ ਆਪਾਂ ਮਿਲ ਲਏ। ਹੁਣ ਤੁਹਾਨੂੰ ਦਿਖਾਉਣ ਜਾ ਰਹੀ ਹਾਂ ਮੈਂ ਸਾਡੀ ਸੌਕਸ, ਜਿਹੜੀ ਕਿ ਬਹੁਤ ਜ਼ਿਆਦਾ ਮਹਿੰਗੀ ਪੈਂਦੀ ਹੈ, ਵੈਸੇ ਕੁਆਲਿਟੀ ਵਧੀਆ ਹੈਗੀ। ਹੁਣ ਆਪਾਂ ਨੇ ਕਰਤਾ ਸਾਰਿਆਂ ਨੂੰ ਬਾਏ ਬਾਏ, ਓਕੇ ਬਾਏ।